ਕਰਕੇ ਖਰਪ ਕਰਦਾ ਸੀ ਇਹ ਤਾਂ ਸਾਡੀ ਕੁੜੀ ਦੇ ਲਾਗੇ ਵੀ ਨਹੀਂ ਆਇਆ ਕਿਹੜਾ ਇਹਨਾਂ ਦਾ ਪੁਰਾਣਾ ਬਹਾਨੀ ਵਾਲਾ ਆ ਉਹਦੇ ਨਾਲ ਇਹ ਚੱਲ ਜਾਂਦਾ ਸੀ ਰੋਜ਼ ਰਾਤ ਨੂੰ 12 ਵਜੇ ਇੱਕ ਵਾਰੀ ਘਰੇ ਆਉਂਦਾ ਸੀ ਸਾਡੀ ਕੁੜੀ ਨੂੰ ਇਹ ਨਹੀਂ ਸੀ ਬੁਲਾਉਂਦਾ ਸਾਡੀ ਕੁੜੀ ਨੂੰ ਨਾ ਹੀ ਰੋਟੀ ਪਛਦੇ ਸੀ ਨਾ ਪਾਣੀ ਪਛਦੇ ਸੀ ਸਾਡੀ ਕੁੜੀ ਦਾ ਸੀ ਮਰਿਆ ਮੰਗ ਚੱਕ ਕੇ ਉਦਾਂ ਲਿਜਾਂਦੀ ਕਿੰਨੇ ਕ ਦਿਨ ਹੋਏ ਸੀ ਅਜਿਹਾ ਵਿਆਹ ਹੋਏ ਨੂੰ ਸਾਡੀ ਕੁੜੀ ਦਾ <N tanaki earth> 10 ਤੋਂ 15 ਦਿਨ ਨਹੀਂ ਹੋਏ 10 ਵਾਲੇ ਤੁਸੀਂ ਕੰਪਲੀਟ ਵਗੈਰਾ ਕੀਤੀ ਕੀ ਕਪਰੇਟ ਕੀਤੀ ਹੋ ਤੁਸੀਂ ਅਸਲ ਖਾਣੇ ਚ ਕੰਪਲੀਟ ਇਹ ਕੀਤੀ ਆ ਕਿ ਸਾਨੂੰ ਕੁਝ ਨਹੀਂ ਚਾਹੀਦਾ ਮੁੰਡਾ ਲਿਆਓ ਮੁੰਡੇ ਦੇ ਅਸੀਂ ਟੈਸਟ ਕਰਾਉਣੇ ਆ ਨਰਦ ਦੇ ਵੀ ਕਰਾਉਣੇ ਆ ਤੇ ਨਸ਼ਾ ਕਰਦਾ ਉਹ ਵੀ ਕਰਾਉਣੇ ਆ ਤੇ ਇੰਨੀ ਮੁੰਡਾ ਲਾਂਬੇ ਕਰ ਦਿੱਤਾ ਬੀਤੇ ਦਿਨੀ ਜਦੋਂ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਸੋਹਰੇ ਘਰ ਦੇ ਵਿੱਚੋਂ ਨਵੀਂ ਵਿਆਹੀ ਲਾੜੀ ਸੋਨੇ ਦੇ ਗਹਿਣੇ ਅਤੇ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਈ ਉਸ ਤੋਂ ਬਾਅਦ ਹੁਣ ਕੁੜੀ ਵਾਲੇ ਵੀ ਸਾਹਮਣੇ ਆਏ ਨੇ ਅਤੇ ਉਹਨਾਂ ਨੇ ਨਾ ਸਾਰੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਦੱਸਿਆ ਕਿ ਸਾਡੀ ਧੀ ਦਾ ਕੋਈ ਕਸੂਰ ਨਹੀਂ ਸਗੁਰਜਿਸ ਮੁੰਡੇ ਦੇ ਨਾਲ ਇਸ ਨੂੰ ਵਿਆਹਾ ਕਿਆ ਸੀ ਉਹ ਨਾ ਸਿਰਫ ਨਸ਼ੇ ਕਰਦਾ ਸਗੋਂ ਉਹ ਨਾਮਰਦ ਵੀ ਹੈ ਉਹਦਾ ਅਸੀਂ ਟੈਸਟ ਕਰਵਾਉਣਾ ਚਾਹੁੰਦੇ ਆ ਜਿਸ ਦੇ ਚਲਦੇ ਹੋਏ ਮੁੰਡੇ ਦੇ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਉਲਾਂਬੇ ਕਰ ਦਿੱਤਾ ਕਿਤੇ ਭਜਾ ਦਿੱਤਾ ਪਰੇ ਸਾਰੇ ਇਲਜ਼ਾਮ ਜਿਹੜੇ ਉਹਨਾਂ ਦੀ ਧੀ ਦੇ ਉੱਪਰ ਲਗਾਏ ਜਾ ਰਹੇ ਨੇ ਉਹ ਸਰਾਸਰ ਗਲਤ ਨੇ ਦੋਹਾਂ ਤੀਰਾਂ ਦੇ ਵੱਲੋਂ ਹੁਣ ਇੱਕ ਦੂਸਰੇ ਦੇ ਉੱਪਰ ਜਿਹੜੇ ਇਲਜ਼ਾਮ ਲਗਾਏ ਗਏ ਸੀ ਉਹ ਬਹੁਤ ਹੀ ਵੱਡੇ ਨੇ ਦੋ ਜ਼ਿੰਦਗੀਆਂ ਦੋ ਪਰਿਵਾਰ ਇੱਥੇ ਬਰਬਾਦ ਹੋ ਰਹੇ ਨੇ ਮਹਿਸ 14 ਤੋਂ 15 ਦਿਨ ਹੋਏ ਨੇ ਇਸ ਕੁੜੀ ਦੇ ਵਿਆਹ ਨੂੰ ਅਤੇ ਇਸ ਕੁੜੀ ਨੂੰ ਉੱਥੇ ਰਹਿੰਦੇ ਕੋ ਜੋ ਗੱਲਾਂ ਦਾ ਸ਼ਾਇਦ ਪਤਾ ਲੱਗ ਗਿਆ ਜਿਸ ਤੇ ਚਲਦੇ ਹੋਏ ਉਹ ਆਪਣੇ ਸਹੁਰੇ ਘਰ ਦੇ ਵਿੱਚ ਹਰਿਆਣਾ ਨਹੀਂ ਚਾਹਦੀ ਤੇ ਇੱਧਰ ਮੁੰਡੇ ਵਾਲੇ ਇਹ ਆਖਦੇ ਨੇ ਕਿ ਇਹ ਕੁੜੀ ਹੀ ਸਹੀ ਨਹੀਂ ਹੈ ਜਿਸ ਦੇ ਚਲਦੇ ਹੋਏ ਇਹ ਸਾਨੂੰ ਧੋਖਾ ਦੇ ਕੇ ਘਰ ਤੋਂ ਭੱਜ ਗਈ ਹੈ ਕੀ ਆਖਿਰਕਾਰ ਇਹ ਸਾਰਾ ਮਾਮਲਾ ਕੁੜੀ ਦੇ ਪਰਿਵਾਰਕ ਮੈਂਬਰ ਕੀ ਆਖ ਰਹੇ ਨੇ ਕਿੰਨਾ ਸਮਾਂ ਇਹ ਰਿਸ਼ਤਾ ਹੁੰਦਾ ਰਿਹਾ ਅਤੇ ਬਾਅਦ ਦੇ ਵਿੱਚ ਹੁਣ ਵਿਆਹ ਮਸਾਂ 15 ਦਿਨ ਚੱਲਿਆ ਕੀ ਨੇ ਦੋਹਾਂ ਪਰਿਵਾਰਾਂ ਤੋਂ ਸੁਣਦੇ ਆਂ ਅੰਕਲ ਵੰਕਪੌਰ ਕਿਹੜੇ ਪਿੰਡ ਤੋਂ ਆ ਜੀ ਉੱਚੇ ਪਿੰਡ ਤੋਂ ਆ ਕੀ ਮਾਮਲਾ ਕੀ ਸੀ ਕਿ ਸਾਰਾ ਜਿਹੜਾ ਬਹਾਨੀ ਕੁੜੀ ਦਾ ਵਿਆਹ ਕੀਤਾ ਸੀ ਹਾਂਜੀ ਅਸੀਂ ਬਹਾਨੀ ਕੁੜੀ ਦਾ ਰਸਤਾ ਕੀਤਾ ਸੀਗਾ ਕਿੱਦਾਂ ਪਹਿਲਾਂ ਅਸੀਂ ਫਗਵਾੜੀ ਸਿਟੀ ਹਾਰਟ ਪਹਿਲਾਂ ਸ੍ਰੀ ਵਚੀ ਦੀ ਰੰਗਸਰਨੀ ਕੀਤੀ ਉਦੋਂ ਸਾਲ ਬਾਅਦ ਅਸੀਂ 골ਡਨ ਗੇਟ ਕੁੜੀ ਦਾ ਵਿਆਹ ਕੀਤਾ ਹਾਂਜੀ ਤੇ ਕੀ ਰੋਗ ਤੁਹਾਡੇ ਤੇ ਲਾ ਰਿਹਾ ਵੀ ਸੋਨਾ ਕੁੜੀ ਜੜੇ ਉਹ ਲੈ ਕੇ 7-8 ਲੱਖ ਰੁਪਏ ਤਾਂ ਸਾਰੀ ਸੱਚਾਈ ਦੱਸੋ ਕੀ ਹੈ ਸਾਡੀ ਕੁੜੀ ਖਾਲੀ ਹੱਥ ਆਈ ਆ ਰਾਤ ਨੂੰ ਜਿਸ ਰਾਤ ਕੁੜੀ ਆਈ ਆ ਇਹਨੂੰ ਮੁੰਡਾ ਚਿੱਟਾ ਪਿੰਦਾ ਸੀ ਕੁੜੀ ਨੂੰ ਇਹਨੇ ਕੁੱਟਿਆ ਮਾਰਿਆ ਉਸ ਤੋਂ ਬਾਅਦ ਕਹਿੰਦਾ ਕਿ ਗੱਡੀ ਲੈ ਕੇ ਆ ਨਾਲੇ ਮੈਂ ਬਾਹਰ ਨੂੰ ਜਾਣਾ 7 ਲੱਖ ਰੁਪਈਆ ਲਿਆ ਫੇਰ ਸਾਡੀ ਕੁੜੀ ਨੇ ਇਹਨੂੰ ਮੇਰੇ ਮੁੰਡੇ ਨੂੰ ਫੋਨ ਕੀਤਾ ਕਿ ਤੇਨੂੰ ਵੀ ਕਿਤੇ ਮੈਨੂੰ ਇਦਾਂ ਕੱਟ ਦੇ ਮਾਰ ਦੇ ਆ ਵੀ ਤੂੰ ਮੈਨੂੰ ਲੈ ਜਾ ਅਸੀਂ ਕੁੜੀ ਆਪਣੇ ਨੂੰ ਪੱਜ ਪਾ ਕੇ ਲਿਆਏ ਆ ਕਿ ਤੇਰਾ ਡੈਡੀ ਬਿਮਾਰ ਆ ਗੱਨੇ ਦੇ ਪੈਸੇ ਤੇਰੇ ਨਾਂ ਤੇ ਆਇਆ ਅਸੀਂ ਬੈਂਕ ਵਿੱਚੋਂ ਪੈਸੇ ਕਢਾਣੇ ਆ ਤਾਂ ਤੈਨੂੰ ਪੈਸੇ ਕਢਾ ਕੇ ਛੱਡ ਜਾਵਾਂਗੇ ਇਦਾਂ ਅਸੀਂ ਉਹ ਕੁੜੀ ਇਹਨਾਂ ਦੇ ਮਾਮਲੇ ਦੇ ਵਿੱਚੋਂ ਗੱਡੀ ਬਾਹਰ ਕਿਉਂਕਿ ਇੱਕ ਹੀ ਕਾਰਨ ਸੀ ਕਿ ਗੁੱਟ ਮਾਰ ਕੇ ਕਰਦਾ ਸੀ ਇਹਦੀ ਫਟ ਮਾਰ ਨਸ਼ੇ ਕਰਕੇ ਕਰਦਾ ਸੀ ਇਹ ਤਾਂ ਸਾਡੀ ਕੁੜੀ ਦੇ ਲੱਗੇ ਵੀ ਨਹੀਂ ਆਇਆ ਕਿਹੜਾ ਇਹਨਾਂ ਦਾ ਪੁਰਾਣਾ ਬਹਾਨੀ ਵਾਲਾ ਆ ਉਹਦੇ ਨਾਲ ਇਹ ਚੱਲ ਜਾਂਦਾ ਸੀ ਰੋਜ਼ ਰਾਤ ਨੂੰ 12 ਵਜੇ ਇੱਕ ਵਾਰੀ ਘਰੇ ਆਉਂਦਾ ਸੀ ਸਾਡੀ ਕੁੜੀ ਨੂੰ ਇਹ ਨਹੀਂ ਸੀ ਬੁਲਾਉਂਦਾ ਸਾਡੀ ਕੁੜੀ ਨੂੰ ਨਾ ਹੀ ਰੋਟੀ ਪੁੱਛਦੇ ਸੀ ਨਾ ਪਾਣੀ ਪੁੱਛਦੇ ਸੀ ਸਾਡੀ ਕੁੜੀ ਦਾ ਅਸੀਂ ਮਰਿਆ ਮੰਗ ਚੱਕ ਕੇ ਉਦਾਂ ਨੇ ਲਿਆਂਦੀ ਕਿੰਨੇ ਕੱਦਨ ਹੋਏ ਸੀ ਅਜੇ ਵਿਆਹ ਹੋਏ ਨੂੰ ਸਾਡੀ ਕੁੜੀ ਦਾ ਦਾਸ ਕੋ 15 ਦਿਨ ਹੀ ਹੋਈ ਗਾਸ ਵਾਲੀ ਤੁਸੀਂ ਕੰਪਲੀਟ ਵਗੈਰਾ ਕੀਤੀ ਕੀ ਕਪਰੇਟ ਕੀਤੀ ਤੁਸੀਂ ਮੁੰਡੇ ਅਸੀਂ ਖਾਣੇ ਚ ਕੰਪਲੀਟ ਇਹੇ ਕੀਤੀ ਆ ਕਿ ਸਾਨੂੰ ਕੁਛ ਨਹੀਂ ਚਾਹੀਦਾ ਮੁੰਡਾ ਲਿਆਓ ਮੁੰਡੇ ਦੇ ਅਸੀਂ ਟੈਸਟ ਕਰਾਉਣੇ ਆ ਨਰਦ ਦੇ ਵੀ ਕਰਾਉਣੇ ਆ ਤੇ ਨਸ਼ਾ ਕਰਦਾ ਉਹ ਵੀ ਕਰਾਉਣੇ ਆ ਤੇ ਇਨੀ ਮੁੰਡਾ ਲਾਂਬੇ ਕਰ ਦਿੱਤਾ ਕਿੱਥੇ ਭੇਜਿਆ ਮੁੰਡਾ ਇਹਨਾਂ ਨੇ ਹੁਣ ਅੰਗਲੈਂਡ ਭੇਜੀ ਹੈ ਇਹ ਮੁੰਡਾ ਅੱਛਾ ਜੀ ਹਾਂਜੀ ਇਹ ਸਾਡੀ ਕੁੜੀ ਤੇ ਬਰੇਵ ਲਾਉਂਦੀ ਆ ਕਿ ਕੁੜੀ ਪਾਸਪੋਰਟ ਲੈ ਗਈ ਪਾਸਪੋਰਟ ਕੁੜੀ ਲਿਆਵੇ ਤਾਂ ਮੁੰਡਾ ਬਾਹਰ ਨੂੰ ਕਿੱਦਾਂ ਚੜ ਗਿਆ ਇਨੀ ਮੁੰਡਾ ਪੇ ਇਹ ਝੂਠੇ ਕਰਕੇ ਇਨੀ ਮੁੰਡਾ ਪੇਛ ਨਹੀਂ ਕੀਤਾ ਜੇ ਸੱਚੇ ਹੁੰਦੇ ਮੁੰ ਸਾਨੂੰ ਸਾਨੂੰ ਪਤਾ ਲੱਗਾ ਕਹਿੰਦੇ ਆ ਸਾਰੇ ਤੇ ਮੁੰਡਾ ਹੀ ਨਹੀਂ ਰਾਤੋ ਰਾਤ ਬਾਹਰ ਕੱਢਦਾ ਕੀ ਮੰਗ ਕਰਦੇ ਆ ਤੁਸੀਂ ਪ੍ਰਸ਼ਾਸਨ ਤੋਂ ਸਾਰੀ ਅਸੀਂ ਇਹੇ ਮੰਗ ਕਰਦੇ ਆ ਕਿ ਸਾਡਾ ਫੈਸਲਾ ਸਹੀ ਹੋਵੇ ਸਾਾਨੂੰ ਕਿਦਾਂ ਕੱਕ ਮਿਲੇ ਸਾਡਾ ਕੁੜੀ ਸੋਨਾ ਸਾਡੀ ਕੋਈ ਨਹੀਂ ਲਿਈ ਆ ਇਹ ਸਿਰਫ ਜਾਣ ਕੇ ਕਰਦੇ ਆ ਕੁੜੀ ਦੇ ਸਿਰ ਤੇ ਰੋਪ ਲਗਾ ਰਹੇ ਤੁਹਾਡੇ ਦੇ ਝੂਠੇ ਲਗਾ ਰਹੇ ਹਾਂ ਝੂਠੇ ਲਗਾ ਰਹੇ ਆ ਅਸੀਂ ਇੰਨਾ ਸੋਨਾ ਪਾਇਆ ਇਹਨਾਂ ਦਾ ਸੋਨਾ ਚੋਰੀ ਕਰਨੇ ਨੂੰ ਥੋੜੀ ਕੁੜੀ ਨੂੰ ਸੋਨਾ ਪਾਇਆ ਤੁਸੀਂ ਕੀ ਤੁਸੀਂ ਕੀ ਕੀ ਪਾਇਆ ਜੀ ਕੁੜੀ ਦੇ ਅਸੀਂ ਕੁੜੀ ਨੂੰ ਸੈੱਟ ਪਾਇਆ ਪ੍ਰਾਣੀ ਨੂੰ ਇੱਕ ਅਸੀਂ ਰਿੰਗ ਸਾਰਮਨੀ ਤੇ 6 ਗ੍ਰਾਮਾਂ ਦੀ ਮੁੰਦੀ ਪਾਈ 2 ਤੋਲਿਆਂ ਦੀ ਚੈਨੀ ਪਾਈ ਟੋਮੀ ਦੀ ਅਸੀਂ 30 ਹਜ਼ਾਰ ਦੀ ਮੁੰਡੇ ਨੂੰ ਘੜੀ ਪਾਈ ਫੇ ਪੈਲਸ ਅਸੀਂ ਮੁੰਦੀ ਪਾਈ ਤੇ ਕੁਛ ਲੈ ਕੇ ਆਈ ਕੁੜੀ ਨਾਲ ਕੁਛ ਲੈ ਲੈਂਦੀ ਨਹੀਂ ਕੁਝ ਨਹੀਂ ਲੈ ਕੇ ਆਈ ਕੁੜੀ ਤਾਂ ਪਜਾਮਾ ਬਣਾਉਣ ਦੇ ਵਿੱਚ ਆਈ ਉਹ ਦੱਸਿਆ ਜੀ ਕੁੜੀ ਨੇ ਕਿੱਥੇ ਸਾਮਾਨ ਸਾਰਾ ਸੋਨਾ ਕਿੱਥੇ ਸਾਨੂੰ ਨਹੀਂ ਦੱਸਿਆ ਨੇ ਆਪਣੀ ਮੰਮੀ ਨੂੰ ਫੜਾਇਆ ਸੀ ਸੋਨਾ ਸ਼ਾਪਿੰਗ ਕਰਾਈ ਜਿਹੜੀਆਂ ਟੁੰਬਾ ਮੁੰਡੇ ਨੇ ਲਈਆਂ ਸੀ ਉਹ ਮੁੰਡੇ ਦੇ ਕੋਲ ਸੀਗੀਆਂ ਸ਼ਾਪਿੰਗ ਕਰਾਈ ਇੱਕ ਬੂਟ ਲੈ ਕੇ ਦਿੱਤੇ ਇੱਕ ਬੂਟ ਲੈ ਕੇ ਦਿੱਤੇ ਤੇ ਇੱਕ ਪਜਾਮਾ ਬਣਨ ਲੈ ਕੇ ਦਿੱਤਾ ਇਹ ਸਾਡੀ ਕੁੜੀ ਨੂੰ ਇਹਨੇ ਸ਼ਾਪਿੰਗ ਕਰਾਈ ਇਹਨਾਂ ਦੇ ਮੁੰਡੇ ਨੇ ਦੋ ਵੀ ਇਹਨਾਂ ਦੇ ਘਰੇ ਜਾਂ ਸਾਡੀ ਕੁੜੀ ਖਾਲੀ ਆ ਤੀਆਂ ਹੀ ਆਪਣੀ ਘਰੋਂ ਇੱਕ ਪਾਰਸਲ ਲੈ ਕੇ ਦਿੱਤਾ ਕੀਤੀ ਇੱਕ ਸਾਲ ਪਹਿਲਾਂ ਤੇ ਅਸੀਂ 2.5 ਲੱਖ ਰੁਪਏ ਲਾਇਆ ਵੇ ਸਾਲ ਬਾਅਦ ਵਿਆਹ ਦਿੱਤਾ 21 ਫਰਵਰੀ ਨੂੰ 21 ਫਰਵਰੀ ਨੂੰ ਵਿਆਹ ਦਿੱਤਾ ਤੇ ਸਾਡੀ ਕੁੜੀ ਉੱਥੇ ਇਹ 14 ਦਿਨ ਰਹੀ ਦੂਜੇ ਦਿਨ ਸਾਨੂੰ ਕੁੜੀ ਨੇ ਦੱਸ ਦਿੱਤਾ ਸੀ ਤੇ ਮੁੰਡਾ ਪੂਰਾ ਚਿੱਟਾ ਪੀਂਦਾ ਉਹਦੇ ਬੈਗ ਵਿੱਚ ਮੈਂ ਦੇਖਿਆ ਅੰਦਰ ਪਿੰਦਾ ਵੀ ਦੇਖਿਆ ਤੇ ਮੇਰੇ ਲੱਗੇ 14 ਦਿਨਾਂ ਚ ਇੱਕ ਦਿਨ ਵੀ ਨਹੀਂ ਆਇਆ ਅਲਾਉਂ ਬਾਰੇ ਬਸ ਖਲ ਤੇ ਮੈਂ ਇਹ ਮੀਡੀਅਨ ਇਹ ਇਨਸਾਬ ਕਰਦਾ ਹਾਂ ਕਿ ਸਾਡਾ ਹਿਸਾਬ ਕੀਤਾ ਜਾਵੇ ਅਗਰ ਸੋਨੇ ਦੀ ਸੋਨੇ ਦੀ ਕਿੰਨੀ ਚਾਈ ਇਹ ਵੇਖਾ ਸੋਨਾ ਕਹਿੰਦੇ ਲੈ ਕੇ ਸਾਡਾ ਸੋਨੇ ਦੀ ਇੱਕ ਇੱਕ ਕੁੜੀ ਖਾਲੀ ਹੱਥ ਆਈ ਆ ਇਹਨਾਂ ਨੂੰ ਮਾਪੇ ਨੂੰ ਬੁਲਾ ਕੇ ਆਈ ਆ ਤੇ ਕੋਈ ਸੋਨਾ ਨਹੀਂ ਲੈ ਕੇ ਆਈ ਮੁੰਡਾ ਲੈ ਕੇ ਆਇਆ ਮੋਟਰਸਾਈਕਲ ਤੇ ਇੰਨਾ ਕੁੜੀ ਕੋਲ ਪਾਂਟ ਸੀ ਤੇ ਬਲੇਨ ਤੇ ਪਜਾਮਾ ਪਾਇਆ ਸੀ ਇਹਨਾਂ ਨੂੰ ਮੱਥਾ ਟੇਕ ਕੇ ਆਈ ਆ ਵਿਆਹ ਤੋਂ ਪਹਿਲਾਂ ਦੱਸਿਆ ਨਹੀਂ ਕਿ ਤੁਹਾਨੂੰ ਕੋਈ ਕੋਈ ਕਵੈਰੀ ਨਹੀਂ ਕੀਤੀ ਮੁੰਡੇ ਦੀ ਕਿੱਦਾਂ ਦਾ ਮੁੰਡਾ ਕਿੱਦਾਂ ਦਾ ਨਹੀਂ ਜੀ ਵਿਆਹ ਤੋਂ ਪਹਿਲਾਂ ਅਸੀਂ ਪਿੰਡ ਵਾਲਿਆਂ ਨੂੰ ਪੁੱਛਿਆ ਤੇ ਪੁੱਛਿਆ ਵੀ ਤੁਸੀਂ ਕਿਸੇ ਨੇ ਨਸ਼ਾ ਕਰਦਾ ਦੇਖਿਆ ਕਹਿੰਦੇ ਅਸੀਂ ਤਾਂ ਕੁਝ ਨਹੀਂ ਦੇਖਿਆ ਮੁੰਡਾ ਬਾਹਰ ਸੀ ਮੁੰਡਾ ਬਾਹਰ ਸੀ ਪਤਾ ਨਹੀਂ ਲੱਗਾ ਸਾਨੂੰ ਨੇਰੇ ਵਿੱਚ ਆਹ ਕੰਮ ਹੋਇਆ ਤੁਸੀਂ ਕੰਪਲੀਟ ਕੀਤੀ ਥਾਣੇ ਦੇ ਵਿੱਚੋਂ ਅਸੀਂ ਜੀ ਕੰਪਲੀਟ ਕੀਤੀ ਜਿੱਦਣ ਕੁੜੀ ਆਈ ਆ ਦੂਜੇ ਦਿਨ ਕੰਪਲੀਟ ਕਰ ਦਿੱਤੀ ਆ ਤੇ ਥਾਣੇ ਦੇ ਵਿੱਚ ਦੂਜੇ ਦਿਨ ਕੰਪਲੀਟ ਕਰ ਦਿੱਤੀ ਆ ਹੁਣ ਸਾਡੇ ਤੇ ਜਾਵੇਂ ਲਾਉਂਦੇ ਆ ਵੀ ਕੁੜੀ ਸਾਦਾ ਸੋਨਾ ਲੈ ਕੇ ਚਲ ਗਈ ਤੇ ਇਹਦੇ ਗਾਲ ਵਿੱਚ ਚੈਨੀ ਸੀ ਜੇ ਜਦੋਂ ਚੈਨੀ ਮੈਂ ਪੁੱਛਿਆ ਕਿੱਥੇ ਗਈ ਤੇ ਕੁੜੀ ਨੂੰ ਕਹਿੰਦਾ ਤੇਰੇ ਪ੍ਰੈਣ ਬੇਰੂ ਚੈਨੀ ਤਾਂ ਮੇਰੀ ਸੀ ਅਸੀਂ ਪਾਈ ਸੀ ਇਹਨੂੰ ਜਿਹੜੇ ਸੱਟਾਂ ਦੀਆਂ ਗੱਲਾਂ ਕਰਦੇ ਆ ਸੱਟ ਸਾਰੇ ਮੈਂ ਆਪਣੀ ਸੱਸ ਨੂੰ ਦਿੱਤੇ ਹੋਏ ਤੇ ਮੇਰੇ ਕੋਲ ਮੈਂ ਖਾਲੀ ਹੱਥ ਆਈਆਂ ਮੇਰੇ ਕੋਲ ਕੋਈ ਵੀ ਸੱਤ ਨਹੀਂ ਹੈ ਮੈਂ ਖਾਲੀ ਹੱਥ ਆਈ ਹਾਂ ਹੁਣ ਤੁਸੀਂ ਪੁਲਿਸ ਦੇ ਕੋਲ ਗਏ ਸੀ ਤੁਹਾਨੂੰ ਕੀ ਗਿਆ ਪੁਲਿਸ ਨੇ ਹੁਣ ਅਸੀਂ ਪੁਲਿਸ ਕੋਲ ਗਏ ਆ ਉਹ ਕਹਿੰਦੇ ਵੀ ਅਸੀਂ ਕਿਹਾ ਵੀ ਮੁੰਡਾ ਤੁਸੀਂ ਇੱਥੇ ਪੇਸ਼ ਕਰਾਓ ਮੁੰਡੇ ਦੀ ਡਾਕਟਰੀ ਕਰਾ ਲੈਂਦੇ ਆ ਇਹਨੇ ਮੁੰਡਾ ਲਾਂਬੇ ਕਰ ਦਿੱਤਾ ਤੇ ਮੁੰਡੇ ਨੇ 11 ਤਰੀਕ ਨੂੰ ਚਾਹਣਾ ਸੀ ਤੇ 3 ਦਿਨ ਪਹਿਲਾਂ ਦਿੱਲੀ ਨੂੰ ਚਲੇ ਗਿਆ ਇਹਨੂੰ ਤੁਹਾਡੇ ਕਹਿੰਦੇ ਮੁੰਡਾ ਬਾਹਰ ਚਲ ਗਿਆ ਉਹ ਮੁੰਡਾ ਬਾਹਰ ਚਲ ਗਿਆ ਪਾਸਪੋਰਟ ਤੋਂ ਬਿਨਾਂ ਬਾਹਰ ਨਹੀਂ ਜਾ ਸਕਦਾ ਇਹ ਕਹਿੰਦੇ ਇਹ ਵਿੰਡੋ ਵਿੱਚ ਕੁੜੀ ਪਾਸਪੋਰਟ ਲੈ ਗਈ ਆ ਪਾਸਪੋਰਟ ਤੋਂ ਬਗੈਰ ਬਾਹਰ ਕਿੱਧਰ ਚਲ ਗਿਆ ਪੰਜਾਬ ਨਾਲ ਦੇ ਸਾਨੂੰ ਝੂਠਾ ਜਾਅਬ ਸਾਡੇ ਤੇ ਲਾਉਂਦੇ ਆ ਫੇ ਜਿੱਦਣ ਕੁੜੀ ਆਈ ਉਸ ਦਿਨ ਅੰਦਰ ਚਿੱਟਾ ਪਿੰਦਾ ਸੀ ਤੇ ਲੈਟ ਤਾਂ ਹਨੂ ਨਿਕਲਦੀ ਸੀ ਤੇ ਕੁੜੀ ਨੇ ਕਿਹਾ ਤਾਂ ਕਹਿੰਦਾ ਤੇਰੇ ਪ੍ਰੈਣ ਬਚਾਉਣੀ ਪੈਣੀ ਆ ਨਾਲੇ ਦੋ ਥੱਪੜ ਮਾਰੇ ਤੇ ਨਾਲੇ ਕਿਹਾ ਤਵੇ ਪ੍ਰੈਣ ਬਚਾਉਣੀ ਆ ਤੇ ਨਹੀਂ ਤਾਂ ਆਪਣੇ ਮਾਪੇ ਤੋਂ 7 ਲੱਖ ਰੁਪਈਆ ਲਿਆ ਨਹੀਂ ਤਾਂ ਗੱਡੀ ਮੈਨੂੰ ਚਾਹੀਦੀ ਆ ਤੇ ਜਿਹੜੀ ਚੈਨ ਤੁਸੀਂ ਪਾਈ ਸੀ ਉਹ ਕਿੱਥੇ ਗਈ ਪਤਾ ਕਿੱਧਰ ਕੁੜੀ ਕੁੜੀ ਜਾਣ ਉਹ ਕੁੜੀ ਨੇ ਪੁੱਛਿਆ ਇਹਨੂੰ ਚੈਨ ਕਿੱਥੇ ਗਈ ਕਹਿੰਦੀ ਮੈਂ ਆਪਣੀ ਸੱਸ ਨੂੰ ਵੀ ਕਿਹਾ ਤੇ ਜੇ ਦੱਸਦੀ ਸੀ ਤਾਂ ਕਹਿੰਦਾ ਸੀ ਤੇਰੇ ਪ੍ਰੇਣ ਵਜਾਉਣੀ ਆ ਜੇ ਤੂੰ ਤੇ ਸੱਸ ਨੂੰ ਦੱਸਿਆ ਨਹੀਂ ਡਰਦੀ ਮਾਰੀ ਕੁੜੀ ਦੱਸਦੀ ਨਹੀਂ ਸੀ ਤੁਹਾਨੂੰ ਦੱਸਦੀ ਸੀ ਇਹ ਡਰਦੀ ਮਾਰੀ ਕੁੜੀ ਦੱਸਦੀ ਨਹੀਂ ਸੀ ਤੇ ਜਦੋਂ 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 ਚੈਨ ਬਾਰੇ ਤੁਸੀਂ ਪੁੱਛਿਆ ਉਹਨਾਂ ਨੂੰ ਕੀ ਕਹਿੰਦੇ ਜਨਵਰ ਇਹੋ ਚੈਨ ਬਾਰੇ ਇਹ ਨਹੀਂ ਕਿਹਾ ਕਿ ਗੰਮ ਹੋਈ ਹੋਗੀ ਸਾਨੂੰ ਇਹ ਨਹੀਂ ਕਿਹਾ ਵੇਚ ਦਿੱਤੀ ਕਹਿੰਦੇ ਗੰਮ ਹੋ ਗਈ ਹੋਗੀ ਜਿਹੜੇ ਕੁੜੀ ਕੋ ਕੁੜੀ ਦੇ ਸੈੱਟ ਸੀ ਇਹ ਮੰਮੀ ਨੂੰ ਫੜਾਏ ਕਹਿੰਦਾ ਉਹਦੀਆਂ ਵੀ ਰਸੀਦਾ ਆਪਣੇ ਮਾਪੇ ਤੋਂ ਲੈ ਕੇ ਆ ਵੇ 16 ਘੱਟ ਰੇਟ ਤੇ ਵੇਚਦਾ ਆ ਜਿਹੜੇ ਉਹ ਖਾਲੀ ਸੈੱਟ ਦੇ ਡੱਬੇ ਦਿਖਾਉਂਦੇ ਸੀ ਉਹ ਕਦੇ ਡੱਬੇ ਸੀ ਉਹਨਾਂ ਦੇ ਕੋਲ ਉਹ ਉਹ ਤਾਂ ਸਾਰੀ ਇਹਨਾਂ ਦੀ ਚਾਲ ਬਾੜੀ ਆ ਹੁਣ ਇਹ ਲੱਗਦਾ ਹੈ ਕਿ ਸਾਨੂੰ ਪੈਸੇ ਨਾਲ ਦੇਵੇਂ ਪੈਣ ਅਸੀਂ 23 ਲੱਖ ਰੁਪਇਆ ਖਾਤਿਆ ਕੀਤਾ ਇਹਨਾਂ ਨੂੰ ਕਿਹਾ ਵੀ ਅਸੀਂ ਰਹਾਣੇ ਪੈਲਸ ਕਰ ਲਈਏ ਨਹੀਂ ਕਹਿੰਦੇ ਗੋਲਡਨ ਪੈਲਸ ਹੋਣਾ ਚਾਹੀਦਾ ਆ ਤੇ ਸ਼ਰਾਬ ਤੇ ਮੀਟ ਤੇ ਸਭ ਕੁਝ ਪੌਣਾ ਚਾਹੀਦਾ ਹੈ ਕਿ ਸਾਡਾ ਮੁੰਡਾ ਬਾਹਰੋਂ ਆਇਆ ਹੈ 25000 ਰੁਪਇਆ ਝੋਲੀ ਦਾ ਬਿੱਟਰ ਖਾਦਾ 25000 ਝੋਲੀ ਦਾ 15000 ਰੁਪਇਆ ਕੁੜੀ ਦੇ ਗੋਲ ਉਦਾਂ ਸੀ ਟੋਟਲ 47000 ਰੁਪਇਆ ਸ਼ਗਨਾਂ ਦਾ ਵੀ ਇਹ ਲੋ ਸਾਰਾ ਖਾ ਗਿਆ ਨਹੀਂ ਨਸ਼ੇ ਪੱਤੇ ਵਿੱਚ ਖਾ ਗਿਆ ਸਾਰੇ ਪੱਤੇ ਵਿੱਚ ਖਾ ਗਿਆ ਇੰਨੀ ਫੀਮ ਇਹਦੇ ਪਾਸੇ ਚੋਂ ਦੇਖੀ ਤਾਂ ਇਹ ਕਿੰਦਾ ਸਗਾ ਵੇ ਫਲਾਮੇ ਦੀ ਆ ਤੇ ਸੈਕਟਾ ਕੂਲਪ ਉਪ ਜੋ ਉਹਰਾ ਪੁਰਾ ਸਭ ਇਹਦੇ ਬੈਗ ਦੇ ਐਂਡ ਬੈਗ ਦੇ ਵਿੱਚ ਸੀ ਤੇ ਬਾਕੀ ਇਹ ਲੋ ਤੁਹਾਡੇ ਵਿਚੋਲੇ ਨੇ ਕਰਾਇਆ ਸੀਗਾ ਤੁਹਾਨੂੰ ਦੱਸਿਆ ਨਹੀਂ ਕੋਈ ਗੱਲ ਬਣਨੀ ਕੀਤੀ ਵਿਚੋਲੇ ਨੇ ਕੋਈ ਵਿਚੋਲੇ ਨੇ ਕੋਈ ਗੱਲਬਾਤ ਨਹੀਂ ਕੀਤੀ ਵਿਚੋਲੀ ਦੀ ਦੁਕਾਨ ਉੱਥੇ ਸੀ ਪਿੰਡ ਦੇ ਵਿੱਚ ਹੀ ਉਹਦੇ ਹਾਂਜੀ ਪਿੰਡ ਚ ਉਹਦੇ ਵਿੱਚ ਸੀ ਉਹ ਖੁਤੇ ਰੈਂਡੇ ਸੀ ਇਹ ਜ ਕਰਕੇ ਉਹਨੂੰ ਵੀ ਇੰਨਾ ਪਤਾ ਨਹੀਂ ਲੱਗਿਆ ਇਹ ਕਹਿਣਾ ਸੀ ਮੁੰਡੇ ਦੇ ਮਾਪਿਓ ਦਾ ਕਿ ਸਾਨੂੰ ਨਹੀਂ ਪਤਾ ਸਾਡੇ ਤੇ ਇਲਜ਼ਾਮ ਕਿਉਂ ਹੈ ਕੀ ਸ਼ਾਦੀ ਹੋ ਗਈ ਸੀ ਜੀ ਹਾਂਜੀ ਕਿੰਨੇ ਤਰੀਕ ਨੂੰ ਹੋਈ ਸੀ 21 ਫਰਵਰੀ ਨੂੰ ਕਿ ਯਕਦਮ ਕੀ ਨੋਬਦਾ ਗਿਆ ਅੱਜ 9 ਮਾਰਚ ਹੋਈਏ ਤੇ ਇਹਦਾ ਡਿਕਲਾਰ ਕੰਪਲੀਟ ਦੇ ਦਿੱਤੀ ਥਾਣੇ ਵਿੱਚ ਉਹਨਾਂ ਨੇ ਸਾਨੂੰ ਤਾਂ ਭਾਏ ਕੋਈ ਪਤਾ ਹੀ ਨਹੀਂ ਲੱਗਾ ਕਿਹੜੀ ਕੀ ਉਹਨੂੰ ਹੋਇਆ ਕੀ ਨਹੀਂ ਬੜੀ ਸੋਹਣੀ ਰਹੀ ਹੈ ਬਾਅਦ ਵਿੱਚ ਚਾਰ ਪੰਜ ਤਰੀਕ ਨੂੰ ਜੋ ਕੀਤਾ ਉਹਨੇ ਕੀਤਾ ਕਰਕੇ ਕਿਉਂ ਲਈ 10 ਸਾਨੂੰ ਪਤਾ ਹੀ ਨਹੀਂ ਕੋਈ ਦੱਸਦੀ ਤਾਂ ਨਹੀਂ ਪਤਾ ਲੱਗਦਾ ਤੇ ਪੁਲਿਸ ਵਾਲੇ ਆਏ ਤਾਂ ਤੁਹਾਡੇ ਘਰ ਆਏ ਕਿੱਥੋਂ ਆਏ ਸੀ ਕੋਈ ਪਤਾ ਇੱਥੇ ਪਤਾ ਆ ਰਹੇ ਆ ਕੀ ਕਹਿੰਦੇ ਤੁਹਾਨੂੰ ਆ ਕੇ ਉਹ ਉਹਨੇ ਕਿਹਾ ਤੁਹਾਡੇ ਤੇ ਕੰਪਲੇਨ ਆਈ ਹੈ ਆਪ ਵੀ ਦਾਜ ਮੰਗਦੇ ਆ ਘੁਟਮਾਰ ਕਰਦੇ ਆ ਇਸ ਸਮਾਨ ਤੁਹਾਡਾ ਵੀ ਇੱਕਦਾਂ ਚੈੱਕ ਕੀਤਾ ਆਪਣਾ ਮੁਰਗੇ ਸਮਾਨ ਫਿਰਾਂ ਦੇ ਆਇਆ ਤੇ ਚੈੱਕ ਕੀਤਾ ਅਸੀਂ ਵੀ ਜੇ ਅਸੀਂ ਆਜ ਤਾਂ ਆਪਣੀ ਸਬਜੀ ਪਾਣੀ ਬਣਾਉਣ ਲੈ ਰੋਟੀ ਪਾਣੀ ਅਸੀਂ ਤਾਂ ਆਪਣੇ ਆਏ ਤੇ ਉਹਨਾਂ ਜਦੋਂ ਆਏ ਉਹਦੇ ਚੈੱਕ ਕੀਤਾ ਵੀ ਸਾਡੀ ਵੀ ਕੋਈ ਚੀਜ਼ ਗਈ ਹੋਊਗੀ ਤੇ ਪੁਲਿਸ ਆਈ ਇੱਕੀ ਸੀ ਮੌਕੇ ਤੇ ਹਾਂਜੀ ਇੱਥੇ ਸੀ ਗਾਉਂ ਨੂੰ ਅਸੀਂ ਦੱਸਿਆ ਸਾਡਾ ਸਾਰਾ ਕੁਝ ਗਿਆ ਗਿਆ ਅੱਛਾ ਤੇ ਉਹਨਾਂ ਸਾਹਮਣੇ ਵੀ ਚੈਕਿੰਗ ਕੀਤੀ ਆਪਣੇ ਘਰ ਦੀ ਹਾਂਜੀ ਜਦੋਂ ਬਾਹਰ ਬੈਠੇ ਅਸੀਂ ਉਦੋਂ ਆ ਕੇ ਇੱਥੇ ਆਪਣਾ ਸੱਬੇ ਡੱਬੇ ਦੇਖੇ ਡੱਬਿਆਂ 'ਚ ਕੁਛ ਵੀ ਨਹੀਂ ਸੀਗਾ ਕਿੰਨਾ ਕਸਮਾਨ ਕੀਤਾ ਤੁਹਾਡਾ ਟੋਟਲ ਸਾਡੇ ਚਾਰ ਚਾਰ ਤੋਂ ਲੀ ਦੋ ਸੈਟ ਸੀਗੇ ਤੇ ਕੇ ਦੀ ਆਪਣੀ ਡੇਢ ਤੋਂ ਵੀ ਚੈਣੀ ਸੀਗੀ ਮੁੰਡੇ ਵਾਲੀ ਜਦੋਂ ਕੋਲੇ ਦਾ ਭਰਾ ਲੈ ਕੇ ਗਿਆ ਤੁਹਾਨੂੰ ਇਦਾਂ ਲੱਗਾ ਨਹੀਂ ਕਿ ਮਤਲਬ ਇਥੋਂ ਭੱਜ ਕੇ ਗਿਆ ਜਿਹੜਾ ਸਮਾਨ ਲੈ ਕੇ ਗਿਆ ਨਹੀਂ ਇਦਾਂ ਕੋਈ ਸਾਨੂੰ ਡਾਊਟ ਹੀ ਨਹੀਂ ਹੋਣ ਦਿੱਤਾ ਸਾਡੇ ਕੋਲ ਬੈਠ ਚਾਹ ਪੀਦੀ ਆ ਤੇ ਜਦੋਂ ਜਦੋਂ ਗਈ ਆ ਉਹਦੇ ਹੱਥ ਵਿੱਚ ਕੋਈ ਸਮਾਨ ਜਾਂ ਬੈਗ ਸੀਗਾ ਕੋਈ ਹਾਂ ਬੈਗ ਸੀਗਾ ਦੇਖੋ ਕਿੱਦਾਂ ਸੀਗਾ ਬੈਗ ਉਹ ਕਿੱਦਾਂ ਵਾਲਾ ਬੈਗ ਸੀਗਾ ਸੈਡ ਬੈਗ ਪਾ ਕੇ ਬੇਚੀ ਸੁੱਟ ਕੇ ਲੈ ਕੇ ਜੂਲ ਗਈ ਆ ਤੇ ਉਸ ਤੋਂ ਬਾਅਦ ਇਹ ਚੈੱਕ ਨਹੀਂ ਕੀਤਾ ਕਮਰਾ ਆ ਗਿਆ ਵੀ ਅੰਦਰ ਕੀ ਸੀ ਸਾਨੂੰ ਕੋਈ ਡਾਊਟ ਹੀ ਨਹੀਂ ਸੀ ਉਹ ਤੇ ਸਾਨੂੰ ਕਿੰਨੀ ਗੱਲ ਮੈਨੂੰ ਕਹਿ ਕੇ ਗਈ ਮੈਂ ਰਜਾਈ ਰੱਖਣ ਲਈ ਬੈੱਡ ਵਿੱਚ ਮੈਨੂੰ ਆ ਕੇ ਕਹਿੰਦੀ ਮੇਰਾ ਡੈਡੀ ਨਹੀਂ ਠੀਕ ਹੈਗਾ ਤੇ ਕੀਤਾ ਆਉਣ ਲੱਗਾ ਆ ਤੇ ਮੰਮੀ ਨੇ ਮਾੜਾ ਜਿਹਾ ਜਾਣਾ ਆ ਵੀ ਮੈਂ ਪੈਸੇ ਕਢਾ ਕੇ ਦੇਣੇ ਕਾਊਂਟ ਤੇ ਅਸੀਂ ਕਿਹਾ ਚਲ ਜਾ ਮੈਂ ਉਹਨੂੰ ਤੁਰ ਹੀ ਜਾਂਦੀ ਮੈਂ ਇੰਨੀ ਗੱਲ ਕਹੀ ਮੈਂ ਕਿਹਾ ਜੇ ਕੀਤੇ ਤੇਰਾ ਟਾਈਮ ਆਊਗਾ ਜੇ ਤੇਰਾ ਟਾਈਮ ਨਾ ਹੋਇਆ ਤੇ ਵੀ ਜਿਸ ਕਰ ਨੂੰ ਭੇਜਾਂਗੇ ਤੇ ਤੈਨੂੰ ਗੁਰਪ੍ਰੀਤ ਨੂੰ ਲੈ ਆਊਗਾ ਜਦੋਂ ਸਮਾਨ ਤੁਸੀਂ ਆਪਣਾ ਸਾਰਾ ਦੇਖਿਆ ਜੋ ਤੁਹਾਡੇ ਦੇ ਕੰਪਲੀਟ ਕੀਤੀ ਹਾਂ ਵੀ ਦੇਖਿਆ ਤੁਸੀਂ ਫੋਨ ਕੀਤਾ ਉਹਨੂੰ ਭਾ ਦੂਜੀ ਤਰਨੂ ਉਤਰੋ ਉਹਨਾਂ ਨੇ ਫੋਨ ਕੀਤਾ ਫੇਰ ਸਵੇਰ ਨੂੰ ਫੋਨ ਕੀਤਾ 7 ਤਰੀਕ ਨੂੰ ਕੀ ਕਹਿੰਦੇ ਉਹ ਉਹਨੂੰ ਕਹਿੰਦੀ ਮੰਮੀ ਆ ਗੀਂਬਰਾ ਮੇਰਾ ਬੇਲੀ ਨੂੰ ਗਿਆ ਕਿ ਮੈਂ ਉਹ ਆਉਂਦਾ ਤੇ ਮੈਨੂੰ ਛੱਡ ਕੇ ਜਾਂਦਾ ਹੈ ਨਹੀਂ ਸਮਾਨ ਦੀ ਗੱਲਬਾਤ ਨਹੀਂ ਕੀਤੀ ਸਮਾਨ ਬਾਰੇ ਕੋਈ ਗੱਲ ਨਹੀਂ ਕੀਤੀ ਅਸੀਂ ਤਾਂ ਇਹ ਸਮਝ ਗਏ ਕਿ ਚਲੋ ਨਿਆਣਾ ਆ ਨਿਆਣਾ ਗਲਤੀ ਫਲਤੀ ਕਰ ਹੀ ਲੈਂਦਾ ਹੈ ਸਾਨੂੰ ਇਸ ਗੱਲ ਤੋਂ ਉਹਦੇ ਤੋਂ ਕੋਈ ਨਹੀਂ ਡਾਕਟਰ ਸੀ ਵੀ ਇਹ ਇੰਨਾ ਸਾਡੇ ਨਾਲ ਕਰੂਗੀ। ਇਹ ਪਾਸਪੋਰਟ ਕਿਉਂ ਲੱਗੀ ਮੁੰਡੇ ਦਾ ਜਾ ਕੇ ਬਰੇ ਇਹ। ਪਾਸਪੋਰਟ ਬਾਅਦ ਚ ਪਤਾ ਲੱਗ ਗਿਆ ਕਿ ਮੁੰਡਾ ਰਾਮਾ ਮੰਡੀ ਗਿਆ ਜੋ ਦੇਖਿਆ ਉਹਨੇ ਆਪਣਾ ਕੋਈ ਚੀਜ਼ ਦੇਖੀ ਪਾਸਪੋਰਟ ਦੇਖਿਆ ਫਿਰ ਇਹਦੀ ਮੰਮੀ ਨੇ ਕੂਨ ਚੱਕਿਆ। ਵੀ ਪਾਸਪੋਰਟ ਗੁਰਪ੍ਰੀਤਾ ਐ ਨਹੀਂ ਗਾ ਮੇਰੇ ਕੋ ਕਿਤੇ ਡਿੱਗ ਤੀ ਨਹੀਂ ਪਿਆ ਤੇ ਇਹਦੀ ਮੰਮੀ ਕਹਿੰਦੀ ਗੁਰਪ੍ਰੀਤਾ ਹਸਪਤਾਲ ਗਈ ਆ ਅੰਦਰ ਤੇ ਆਉਂਦੀ ਤੇਰੀ ਗੱਲ ਕਰੋ ਨਹੀਂ ਮੁਰਕੇ ਇਹਨਾਂ ਨੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਕਰਾਈ। ਤੇ ਮੁੰਡਾ ਕੰਮ ਕਰ ਕੀ ਕਰਦਾ ਸੀ ਉਦੋਂ ਆਪਣਾ ਮੁੰਡਾ ਬਾਹਰ ਹੀ ਸੀਗਾ ਇੰਗਲੈਂਡ ਵਿੱਚ ਹੀ ਉੱਥੇ ਆਪਣੇ ਡਿਲੀਵਰੀਆਂ ਦੇ ਕੰਮ ਚੱਲਦਾ ਉਹਦਾ ਕਿੰਨੇ ਟਾਈਮ ਤੋਂ ਆਇਆ ਸੀ ਇੱਥੇ ਪਕਵਾੜੇ ਮਹੀਨੇ ਲਿਆ ਯਾਰ ਸਾਰਾ ਬੇਦਰਦ ਨਹੀਂ ਆਇਆ 12 ਤਰੀਕ ਤੋਂ ਆਇਆ ਆ ਓਕੇ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਜੀ ਇਹ ਇਹ ਕਹਿੰਦੇ ਜੋ ਸਾਡਾ ਲੈ ਕੇ ਗਏ ਉਹ ਸਾਡਾ ਵਾਪਸ ਕਰ ਦੇਵੇ ਤੇ ਜਿਹੜੀ ਕੰਪਲੇਟ ਤੁਹਾਡੇ ਖਿਲਾਫ ਕੀਤੀ ਹੈ ਉਹ ਕਿੰਨੀ ਸੱਚਾਈ ਉਹਦੇ ਵਿੱਚ ਸਾਡੇ ਕੋਲ ਕੋਈ ਚੀਜ਼ ਨਹੀਂ ਉਹਦੀ ਆ ਜੀ ਨਹੀਂ ਜਿਹੜੀ ਉਹ ਕਹਿੰਦੇ ਵੀ ਦਾਜ ਮੰਗਦੇ ਸਾਡੇ ਕੋਲ ਅਸੀਂ ਕੋਈ ਸਭ ਝੂਠੀ ਕੰਪਲੇਨ ਨਹੀਂ ਆ ਅਸੀਂ ਦਾਜ ਦੀ ਗੱਲ ਕੀਤੀ ਹੈ ਸਾਲ ਮੇਰੇ ਨਾਲ ਗੱਲ ਕਰਦੇ ਰਹੀ ਪਰ ਉਹਨਾਂ ਦੇ ਉੱਤੇ ਬੜੀ ਵਧੀਆ ਰਹੀ ਆ ਕੋਈ ਗੱਲ ਨਹੀਂ ਸੀ ਕੋਈ ਬਾਤ ਨਹੀਂ ਪਤਾ ਨਹੀਂ ਆ ਦੋ ਚਾਰ ਦਿਨਾਂ ਚ ਇਹਨੂੰ ਹੋਇਆ ਕਿ ਜਾਂ ਕੋਈ ਦਾ ਪਿੱਛੋਂ ਪ੍ਰੈਸ਼ਰ ਸੀਗਾ ਕਿਹੜਾ ਕਾਹਦਾ ਪ੍ਰੈਸ਼ਰ ਇਹਨੂੰ ਪਿਆ ਹੈ ਜਿਹੜਾ ਤੁਹਾਨੂੰ ਲੱਗਦਾ ਵੀ ਜਿਹਦਾ ਫੋਨ ਤੇ ਕੋਈ ਸਮਝਾਉਂਦਾ ਵਗੈਰਾ ਇਹਨੂੰ ਫੋਨ ਦੇ ਉੱਤੇ ਕੋਈ ਫੋਨ ਦੇ ਉੱਤੇ ਸਮਝਾਉਂਦਾ ਕੋਠੇ ਦੇ ਉੱਤੇ ਚਾਰ ਪੰਜ ਤਰੀਕ ਕੱਪੜੇ ਧੌਂਦੀ ਆ ਤਾਂ ਨਾਲ ਉਹ ਸਾਡੇ ਕੁੜੀ ਸੀਗੀ ਇੱਥੇ ਕੰਮ ਕਰਦੀ ਸਾਡੇ ਉਹ ਕਹਿੰਦੀ ਵੀ ਪਤਾ ਨਹੀਂ ਕਿ ਇਸ ਮੁੰਡੇ ਨਾਲ ਗੱਲ ਕਰਦੀ ਸੀਗੀ ਪਤਾ ਨਹੀਂ ਕਿੰਨਾ ਕਰਦੀ ਸੀ ਉਹਨੂੰ ਇਹੇ ਕਹੀ ਗਈ ਵੀ ਜਿਹੜੀ ਉਹ ਖੱਟੀ ਟੈਂਕੀ ਵਾਲਾ ਘਰ ਉਹ ਸਾਡਾ ਆ ਇਹ ਮੁੰਡਾ ਕੋਈ ਸਰਵਾੜ ਵਾਲੇ ਰੋਡ ਤੇ ਖੜਾ ਹੋਊਗਾ ਤਾਂ ਉਹਨੂੰ ਦੱਸ ਦਿੱਤੀ ਉਹਨੂੰ ਕਿ ਮੈਂ ਇਸ ਘਰ ਚ ਰਹਿੰਦੀ ਆ ਤੇ ਜਿਹੜਾ ਮੁੰਡਾ ਲੈ ਆਇਆ ਸੀ ਤੂੰ ਦੇਖਿਆ ਵਾਕਈ ਭਰਾ ਸੀਗਾ ਕੋਈ ਉਹ ਭਰਾ ਹੀ ਸੀ ਠੀਕ ਨੂੰ ਸਾਡੇ ਲੜਕੇ ਦਾ ਜਸਕਰਨ ਸਿੰਘ ਦਾ ਵਿਆਹ ਇਹਦੇ ਨੇ ਪਿੰਡ ਉੱਚਾ ਗੁਰਪ੍ਰੀਤ ਕੋਲ ਦੀ ਲੜਕੀ ਨਾਲ ਹੋਇਆ ਸੀਗਾ ਤੇ 21 ਤਰੀਕ ਤੋਂ ਫੰਕਸ਼ਨੇ ਬਾਹਰ ਲੈ ਆਏ ਸੀ ਕਿ ਇੱਥੇ ਪਰ ਆਪਣੇ ਸਾਡੇ ਭੈਣ ਸਾਡੀ ਸੀ ਲੜਕੀ ਸਾਡੀ ਬਾਹਰੋਂ ਕ੍ਰੈਂਡਾ ਦਵਾਈ ਅਸੀਂ ਪੈਨ ਇੰਗਲੈਂਡ ਤੋਂ ਆਈ ਸੀ ਤੇ ਹਾਲੇ 4 ਤਰੀਕ ਨੂੰ ਲੜਕੀ ਸਾਡੀ ਬਾਹਰ ਨੂੰ ਜਾਂਦੀ ਆ 5 ਤਰੀਕ ਨੂੰ ਭੈਣ ਸਾਡੀ ਜਾਂਦੀ ਆ ਭਈ 12 ਵਜੇ ਰਾਤ ਨੂੰ ਉਹਨਾਂ ਨੂੰ ਤੋਰਦੇ ਆ ਤੇ ਸਵੇਰ ਨੂੰ 6 ਵਜੇ ਇਹ ਉੱਠਦੇ ਆ ਤੇ ਇਹ ਆਪਣੇ ਭਰਾ ਨੂੰ ਸੱਦੀ ਆ ਭਈ ਮੈਂ ਭਰਾ ਹੁੰਦਾ ਆ ਸੱਚ ਤੇ ਤੇ ਮੇਰਾ ਡੈਡੀ ਬਿਮਾਰ ਆ ਸਾਡੇ ਗੰਨਿਆਂ ਦੇ ਪੈਸੇ ਇਹਦੇ ਅਕਾਊਂਟ ਦੇ ਵਿੱਚ ਹੁੰਦੇ ਆ ਅਸੀਂ ਘਟਾਉਣੇ ਆ ਤੇ ਡੈਡੀ ਦੀ ਦਵਾਈ ਲੈਣ ਜਾਣਾ ਆ ਤੇ ਹੀਨ ਲੈ ਕੇ ਜਾਣਾ ਆ ਤੇ ਇਹ ਅੰਦਰ ਤਿਆਰ ਹੋਈ ਯਾਰ ਸਾਨੂੰ ਨਹੀਂ ਪਤਾ ਇਹਨੇ ਰਾਤ ਨੂੰ ਸਾਰਾ ਸਾਰਾ ਇਕੱਠਾ ਕੀਤਾ ਕਿਹੜੇ ਬਿੱਲ ਕੀਤਾ ਤਾਂ ਸਾਨੂੰ ਰਾਤ ਨੂੰ ਕਿਸੇ ਚੀਜ਼ 'ਚ ਕੋਈ ਨਸ਼ੀਲੀ ਦਵਾਈ ਖੜਾਈ ਹੋਈ ਸੀ ਸੁੱਤੇ ਸੀ ਕਿ ਰਾਤ ਨੂੰ ਸਾਰਾ ਸਮਾਨ ਇਕੱਠਾ ਕੀਤਾ ਸਵੇਰ ਨੂੰ ਉਹਦੇ ਨਾਲ ਭੇਜ ਦਿੱਤੀ ਸਾਨੂੰ ਕੋਈ ਨਹੀਂ ਪਤਾ ਲੱਗਾ ਵੀ ਕੁਝ ਲੈ ਕੇ ਗਈ ਤੇ ਹੀ ਲੈ ਕੇ ਗਈ ਮੁਰਕੇ 6 ਤਰੀਕ ਅਸੀਂ ਉਹਦੀ ਵੇਟ ਕਰਦੇ ਰਹੇ ਮੇਰੇ ਛੱਡ ਕੇ ਜਾਣਗੇ ਸ਼ਾਮ ਨੂੰ ਹੋਣਗੇ ਕੀਤਾ ਇਹ ਨਹੀਂ ਚੱਕਿਆ ਨੇ ਫੇਰ ਚੱਕਿਆ ਉਹਦੀ ਮਾਂ ਨੇ ਤਾਂ ਕਹਿੰਦੀ ਕੋਈ ਨਹੀਂ ਛੱਡ ਜਾਨਨੇ ਆ ਉਹ ਜਰਨ ਸਵੇਰ ਨੂੰ ਫੇਰ ਫੋਨ ਕੀਤਾ ਕਹਿੰਦੇ ਅਸੀਂ ਛੱਡ ਜਾਂਦੇ ਆ ਮੁੰਡੇ ਕੰਮ ਨਹੀਂ ਗਿਆ ਮੁੰਡਾ ਹੁੰਦਾ ਤੇ ਛੱਡ ਜਾਂਦੇ ਆ ਉਸ ਤੋਂ ਬਾਅਦ ਸ਼ਾਮ ਨੂੰ 7:00 ਤੇ 8:00 ਸ਼ਾਮ ਨੂੰ ਸਾਡੇ ਤੇ ਕਮਲੇਟ ਪਾਤੀ ਆ ਕੁੱਟ ਮਾਰਦੀ ਤੇ ਦਾਜਦੀ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਜਦੋਂ ਇੱਥੇ ਤਲਾਬ ਹੋਈ ਆ ਅਸੀਂ ਆਪਣੇ ਸਮਾਨ ਦੀ ਤਲਾਸ਼ੀ ਕੀਤੀ ਜਾਨੂ ਸਾਡਾ ਸਾਰਾ ਸਮਾਨ ਗਾਇਬ ਸੀਗਾ ਕਿੰਨੇ ਗੰਗਲ ਕਿੰਨੇ ਕ ਲੱਖ ਦਾ ਸੋਨਾ ਸੀਗਾ ਟੋਟਲ ਸਾਰਾ ਟੋਟਲ 8 ਕ ਲੱਖ ਦਾ ਸੋਨਾ ਸੀਗਾ 2000 ਮੋਨ ਸੀਗਾ ਤੇ ਇੱਕ ਮੋਬਾਈਲ ਫੋਨ ਸੀਗਾ ਹੈਡਫੋਨ ਸੀ ਜਿਹੜੇ 30000 ਦੇ ਤੇ ਬਾਕੀ ਸੋਨੇ ਚਾਂਕਲ ਕੀ ਕੀ ਸੀਗਾ ਸੋਨੇ ਦੇ ਦੋ ਸੈਟ ਸੀਗੇ ਠੀਕ ਆ ਚਾਰ ਚਾਰ ਤੋਲੇ ਦੇ ਠੀਕ ਹੈ ਹਾਂਜੀ ਇੱਕ ਚੈਨੀ ਸੀਗੀ ਉਹ ਉਧਰੋਂ ਪਾਈ ਸੀ ਉਹਨੂੰ 1.5 ਤੋਲੇ ਦੀ ਹਾਂਜੀ ਅੱਜ ਅੱਜ ਅੰਤ ਮੌਤਰੀਕ ਹੋਈ ਹੈ ਅੱਜ ਮਾਰਚ ਦੀ ਹਾਂਜੀ ਤੇ ਕਿੰਨੇ ਦਿਨ ਨੂੰ ਵਿਆਹ ਹੋਇਆ ਸੀਗਾ ਤੁਹਾਡੇ ਘਰ ਵਿਆਹ 21 ਤਰੀਕ ਨੂੰ ਹੋਇਆ 21 ਫਰਵਰੀ ਨੂੰ 21 ਫਰਵਰੀ ਨੂੰ ਅੱਛਾ ਜੀ ਉਸ ਤੋਂ ਬਾਅਦ ਇਹ ਹੰਮਨ ਫਿਰਨੇ ਗਏ ਆ ਫਿਰ ਆਪਣੇ ਪੇਕੀ ਗਈ ਆ ਰਾਤ ਉੱਥੇ ਰਹਿ ਕੇ ਆਈ ਆ ਦੂਜੇ ਦਿਨ ਲੜਕਾ ਲੈ ਕੇ ਆਇਆ ਫਿਰ ਇਹ ਸ਼ੋਪਿੰਗ ਕਰਨ ਗਏ ਲੱਖ ਰੁਪਏ ਦੀ ਮੁੰਡੇ ਨੇ ਸ਼ੋਪਿੰਗ ਕਰਾ ਕੇ ਦਿੱਤੀ ਹੈ ਬੋਟੀ ਨੂੰ ਉਸ ਤੋਂ ਬਾਅਦ ਫਿਰ ਸਾਡੇ ਫੰਕਸ਼ਨ ਫੇ ਅਸੀਂ 4 ਤਰੀਕ ਦਾ ਅਸੀਂ ਇੱਥੇ ਸਾਡੇ ਰਿਸ਼ਤੇਦਾਰਾਂ ਦੇ ਸੀਗੇ ਉਹ ਬਾਹਰ ਇਧਰ ਜੁਪੀ ਤੋਂ ਆਏ ਸੀ ਉਹਦਾ ਅਸੀਂ ਵਿਆਹ ਲੜਕੀ ਦਾ ਕੀਤਾ ਇੱਥੇ ਚੁਗਾ ਪੈਣ 4 ਤਰੀਕ ਨੂੰ ਉਹ ਫੰਕਸ਼ਨ ਸਾਡੇ ਚੱਲਿਆ 24 ਤਰੀਕ ਅਸੀਂ ਪਹਿਲਾਂ ਸਾਡੇ ਮਾਮਾ ਜੀ ਦਾ ਲੜਕਾ ਬਾਹਰੋਂ ਆਇਆ ਸੀ ਉੱਥੇ ਫੰਕਸ਼ਨ ਟੈਂਡ ਕੀਤਾ ਤੇ 15 ਤੋਂ 20 ਦਿਨ ਹੋ ਗਏ ਵਿਆਹ ਨੂੰ ਤੇ ਯਕਦਮ ਕੀ ਇਹਦੇ ਨਵਾਬਾਗੀ ਵਿੱਚ ਪਤਾ ਨਹੀਂ ਹੁਣ ਕੀ ਹੈ ਕੋਈ ਦੁਆਰ ਰਿਲੇਸ਼ਨ ਹੈ ਕੀ ਹੈਗਾ ਕੀ ਨਹੀਂ ਹੈਗਾ ਉਸੀਂ ਕੀ ਦੱਸ ਸਕਦੇ ਹਾਂ ਰਿਲੇਸ਼ਨ ਹੋਣਗੇ ਤੇ ਕਦੀ ਉਹਨੇ ਹਾਂ ਹਾਂ ਕੰਮ ਕੀਤਾ ਤੋਂ ਇਕੱਠਾ ਕਰਨਾ ਨਹੀਂ ਜਿਹੜੀ ਕੁੜੀ ਜਿਹੜੀ ਘਰ ਇੱਥੇ ਰਹਿੰਦੀ ਸੀ ਸਾਡੇ ਕੋਲ ਕਿਤੇ ਨਾ ਫੋਨ ਤੇ ਗੱਲਾਂ ਪਤਾ ਨਹੀਂ ਕਰਦੀ ਸੀ ਕਿਸੇ ਨਾਲ ਗੱਲਾਂ ਮਰਦਾਂ ਨਾਲ ਰਵਿੰਦਰ ਰਾਤ ਨੂੰ ਨਹੀਂ ਕਰੀ ਪਰ ਜਾ ਕੇ ਉੱਥੇ ਦੇ ਚੜ ਚੜ ਕੇ ਗੱਲਾਂ ਕਰਦੀ ਸੀਗੀ ਕੁਝ ਪਤਾ ਲੱਗਾ ਤਾਂ ਮੁੰਡੇ ਨਾਲ ਬਾਰੇ ਕੋਈ ਪਤਾ ਨਹੀਂ ਲੱਗਾ ਉੱਪਰ ਉਹ ਜਾ ਕੇ ਕਰਦੀ ਸੀ ਰਜਾਈ ਜਮਾਉਂਦੇ ਕੇ ਕਰਦੀ ਸੀ ਇਹ ਲਵ ਮੈਰੀ ਸੀ ਜਾਂ ਕਿੱਦਾਂ ਮੈ ਰੇਜ ਮੈਦਰ ਸੀਗੀ ਯਾਨੀ ਕਿ ਮੁੰਨੇ ਮੁੰਨੇ ਨਾਲ ਮੁੰਡੇ ਨਾਲ ਕੋਈ ਰਿਲੇਸ਼ਨ ਨਹੀਂ ਬਣਾਇਆ ਬਿਮਾਰੀਆਂ ਦੇ ਬਹਾਨਾ ਲਾਉਂਦੀ ਰਹੀ ਤੇ ਹੁਣ ਇਹਨਾਂ ਨੇ ਕੰਪਲੀਟ ਚ ਕੀ ਲਿਖਿਆ ਤੁਹਾਡੇ ਕੋਲ ਕੰਪਲੀਟ ਜੀ ਸਾਡੇ ਤੇ ਇਹ ਨਹੀਂ ਲਿਖਿਆ ਵੀ ਇਹ ਮੇਰੀ ਕੁੱਟਮਾਰ ਕੀਤੀ ਤੇ ਦਾਜ ਮੰਗ ਲਿਆ ਅੱਛਾ ਜੀ ਹਾਂਜੀ ਤੇ ਇੰਗੇਜਮੈਂਟ ਨੂੰ ਕਿੰਨਾ ਟਾਈਮ ਹੋ ਗਿਆ ਸੀ ਪਹਿਲਾਂ ਇੰਗੇਜਮੈਂਟ ਨੂੰ ਸਾਲ ਤੋਂ ਉੱਪਰ ਹੋ ਗਿਆ ਤੇ ਸਾਲ ਚ ਕੋਈ ਰੂਪ ਨਹੀਂ ਲਾਇਆ ਵੀ ਸਾਡੇ ਕੋ ਦਾਜ ਮੰਗਦੇ ਜਿਹਾ ਕੋਈ ਨਹੀਂ ਕੁਝ ਨਹੀਂ ਕੀਤਾ ਮੁੰਡੇ ਦਾ ਬਾਹਰ ਮੰਡਾ ਸਾਡਾ ਰਹਿੰਦਾ ਇੰਗਲੈਂਡ ਦੇ ਵਿੱਚ ਉਹਨਾਂ ਗੱਲਾਂ ਬਾਤਾਂ ਫੋਨ ਤੇ ਕਰਦੀ ਰਹੀ ਸਭ ਕੁਝ ਯਾਨੀ ਕਿ ਸਹੀ ਚੱਲਦਾ ਗਿਆ ਜਦੋਂ ਕਿ ਕਿੱਥੇ ਹੈ ਮੁੰਡਾ ਸਾਨੂੰ ਪਤਾ ਨਹੀਂ ਇਹ ਮੁੰਡੇ ਦਾ ਪਾਸਪੋਰਟ ਲੈ ਗਈ ਆ ਸਾਨੂੰ ਨਹੀਂ ਪਤਾ ਉਹ ਕਿੱਥੇ ਹੈਗਾ ਕਿੱਥੇ ਜਾਂਦਾ ਹੋਣਾ ਸੰਪਰਕ ਹੀ ਨਹੀਂ ਹੋ ਰਿਹਾ ਉਹਦੇ ਮੁੰਡੇ ਦੇ ਨਾਲ ਹਾਂ ਟੈਨਸ਼ਨ ਦੇ ਰਿਹਾ ਚਾ ਟੈਨਸ਼ਨ ਲੈ ਗਿਆ ਸਾਨੂੰ ਕੋਈ ਨਹੀਂ ਉਹਦੇ ਬਾਰੇ ਰਹੇ ਹੋਏਗਾ ਕਿੱਥੇ ਆ ਪਾਸਪੋਰਟ ਇਹਦੇ ਕੋਲ ਆ ਇਹ ਹੀ ਲੈ ਗਈ ਆ ਤੇ ਜਦੋਂ ਹੁਣ ਕੋਲ ਵਿਆਹ ਉਹਦਾ ਹੋਇਆ ਸੀਗਾ ਕੁੜੀ ਦਾ ਤੇ ਘਰ ਲੈ ਕੇ ਆਈ ਸੀ ਕੋਈ ਧਾਲੀ ਬਦਾਰਾ ਸੁਮਾਈ ਨਹੀਂ ਐਡਾ ਦੀ ਕੋਈ ਚੀਜ਼ ਨਹੀਂ ਸਾਡੇ ਘਰ ਆਈ ਜਿਹੜਾ ਸੋਨਾ ਨਹੀਂ ਆਪਣੀ ਕੁੜੀ ਨੂੰ ਸੈੱਟ ਪਾਇਆ ਮੁੰਡੇ ਨੂੰ ਡੇਢ ਦਿਨ ਦੀ ਚੀਨੀ ਪਾਈ ਆ ਉਹੀ ਕੁਝ ਆਇਆ ਸਾਡੇ ਕੋਲ ਹੋਰ ਉਹ ਕਪੜਾ ਲੀਦਾ ਜੋ ਅੱਜ ਕੱਲ ਚੱਲਦਾ ਯੋਗ ਕੋਚੇ ਸੀ ਕਿ ਉਹ ਹੈਗਾ ਸਾਰਾ ਸਮਾਨ ਤੇ ਉਹਦਾ ਆਪਣਾ ਸਮਾਨ ਵੇਚਰ ਉਹਦਾ ਸਮਾਨ ਇੱਥੇ ਸਾਰਾ ਹੀ ਪਿਆ ਆ। ਆਪਾਂ ਇਹਦੇ ਸਾਰੇ ਇਹਦੇ ਸਾਡੇ ਪੂਰੀ ਅਸੀਂ ਨਿਕਵਾਰੀ ਨਹੀਂ ਕੀਤੀ ਘਰ ਦੀ ਪੂਰੀ ਵੀ ਕੱਪੜੇ ਵੀ ਦਾ ਉਹ ਆਪਣਾ ਕਿੰਨਾ ਲੈ ਕੇ ਗਈ ਆ ਉਹ ਰਾਤ ਨੂੰ ਲੈ ਕੇ ਗਿਆ ਕੋਈ ਉਹਦਾ ਕਦੋਂ ਲੈ ਕੇ ਗਿਆ ਤੇ ਜਦੋਂ ਤੁਹਾਡੇ ਖਿਲਾਫ ਕੰਪਲੇਟ ਆਈ ਤੁਸੀਂ ਉਹਦਾ ਦੱਸਿਆ ਨੂੰ ਵੀ ਤੁਹਾਡਾ ਜਿਹੜਾ ਤਲਾਸ਼ੀ ਲੈ ਤੇ ਜਾ ਹਾਂਜੀ ਹਾਂਜੀ ਅਸੀਂ ਉਹਦਾ ਤਲਾਸ਼ੀ ਆਪਣੀ ਕਰਕੇ ਸਮਾਨ ਪੁੰਨਾਂ ਦੇਖੀਆਂ ਪਹਿਲਾਂ ਵੀ ਕਿਹੜੀ ਕਿਹੜੀ ਚੀਜ਼ ਗਾਇਬ ਹੋਈ ਆ ਤੈਨੂੰ ਥਾਣਾ ਕਿਹੜਾ ਪਿੰਡ ਤੁਹਾਨੂੰ ਸਾਨੂੰ ਥਾਣਾ 라ਵਲ ਪਿੰਡੀ ਪਿੰਦਾ ਤੇ ਤੁਸੀਂ ਕੰਪਲੀਟ ਕੀਤੀ ਥਾਣੇ ਹਾਂਜੀ ਹਾਂਜੀ ਅਸੀਂ ਉਸੇ ਤਿੰਨ ਰਾਤ ਨੂੰ ਕੰਪਲੀਟ ਕਰਕੇ ਆਏ ਹਾਂ ਕੀ ਮੰਗ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਤੋਂ ਇਹ ਵੀ ਮੰਗ ਕਰਦੇ ਵੀ ਜੇ ਸਾਡਾ ਲਟਕੋ ਹੋਈ ਆ ਉਹ ਸਾਨੂੰ ਦਵਾਈ ਜਾਵੇ ਇਹ ਤੁਹਾਡਾ ਪਿੰਡ ਬਹਾਮੀ ਦੀ ਚਿੰਤਾਇਤ ਨੰਬਰਦਾਰ ਤੇ ਹੋਰ ਮਹਤਵਪੂਰਨ ਸੱਜਣ ਨੇ ਇੱਕ ਅਪਲੀਕੇਸ਼ਨ ਦੇ ਕੇ ਗਿਆ ਜੇ ਜਿਹੜੀ ਸਾਡੀ ਲੜਕੀ 6 ਤਰੀਕ ਨੂੰ ਘਰੋਂ ਸਾਡੇ ਗਿਆਨ ਲੈ ਕੇ ਚਲੀ ਗਈ

ਤੇ ਸੁਲਤਾਨਪੁਰ ਬਟਾਣਾ ਲਾ ਤੇ ਅੱਜ ਦਿਖਾ ਸਾਜੀ ਦੇ ਦੇ ਗਏ ਮੰਤਰੀ ਜੀ ਤੇ ਸੱਤ ਪਿੰਗ ਦੀ ਦਿਖਾਤ ਉਹਨਾਂ ਦੇ ਉੱਤੇ ਆ ਕੋਈ ਥਾਣਾ ਪਤਾ ਰਾ ਜਿਹੜਾ ਜਿੰਦਰੂ ਕੋਲ ਚੱਲ ਗਿਆ ਤੇ ਦੁਨਿਆਤ ਕਰ ਰੋਏ ਆ ਜੋ ਸਾਹਮਣੇ ਹੋਊਗਾ ਤੱਖਾਂ ਦੇ ਬਾਤੇ ਠੀਕ ਕਰੀਂ ਮਿਲ ਲੈਂਦੇ ਹਾਂ